ਹੈਲੋ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮਸ਼ੀਨ ਰੁਕੀ ਨਹੀਂ, ਮਸ਼ੀਨ ਉਹਨੇ ਚਲਾਈ।
ਵੀਰੇ, ਆਹ ਮਸ਼ੀਨ ਤੇ ਮੁੰਡੇ ਨੂੰ ਲਾਈਟ ਲੱਗ ਗਈ ਤੇ ਮੁੰਡੇ ਦੇ ਹੱਥਾਂ ਤੇ ਲਾਈਟ ਹੱਥ ਫੂਕ ਕੇ ਪੈਰਾਂ ਦੇ ਵਿੱਚ ਦੀ ਨਿਕਲ ਗਈ।
ਇਹ ਤਾਂ
ਨਾਲ ਹੈਲਪਰ ਸੀਗਾ, ਉਹ ਵੀ ਵਗਾ ਕੇ ਮਾਰਿਆ। ਤੇ ਉੜੀਸਾ ਦੇ ਵਿੱਚ ਜਿਹੜੇ ਵੀ ਬਾਈ ਗਏ ਹੋਏ ਨੇ, ਉਹ ਆਪੋ ਆਪਣੇ ਬੰਦਿਆਂ ਨੂੰ ਵੀਰੇ ਫੋਨ ਕਰ ਲਓ।
ਹੋ ਜਾਂਦੀ ਉੱਥੇ ਮਸ਼ੀਨ ਫੇਰ ਵੱਜਦੀ।
ਸਾਨੂੰ ਬੰਦੇ ਉਹਦਾ ਮੁੰਡੇ ਦਾ ਨਾਂ ਨੂੰ ਦਾ ਪਤਾ ਨਹੀਂ ਹੈਗਾ। ਮੁੰਡਾ ਬੇਹੋਸ਼ ਹੋ ਗਿਆ, ਲੈ ਗਏ ਵੈਸੇ ਚੱਕ ਕੇ। ਜਦੋਂ ਵੀਹ ਫੁੱਟ ਮਸ਼ੀਨ ਅੱਗੇ ਵਗ ਗਈ ਨਾ, ਅੱਗੇ ਬੰਦੇ ਨੇ ਟਰੈਕਟਰ ਬੰਦ ਕਰਿਆ ਤਾਂ ਮਸ਼ੀਨ ਦੇ ਵਿੱਚ ਫੇਰ ਵੀ ਲਾਈਟ ਦੀ, ਨਾਲੇ ਤਾਰਾਂ ਨਹੀਂ ਲੱਗੀਆਂ ਹੋਈਆਂ ਤੀਆਂ। ਪਤਾ ਨਹੀਂ ਕੀ ਬਣਿਆ ਕੀ ਨਹੀਂ ਵਿਚਾਰੇ ਨਾਲ। ਆ ਬਾਈ ਪੰਜਾਬੀ ਮਸ਼ੀਨਾਂ ਰੋਕਤੀਆਂ ਬਾਈ ਸਾਰਿਆਂ ਨੇ। ਆ ਬਾਈ ਹੋਰ ਪੰਜਾਬੀ ਆਏ ਨੇ ਪਤਾ ਲੈਣ ਵਾਸਤੇ। ਬਾਈ ਫੇਰ ਵੀ ਪੰਜਾਬ ਦੇ ਬਾਈ ਨੇ। ਸਾਰੇ ਪੰਜਾਬੀ ਵੀਰਾਂ ਨੂੰ ਵੀਰੇ ਬੇਨਤੀ ਆ, ਮਸ਼ੀਨਾਂ ਦੇਖ ਕੇ ਚਲਾਇਆ ਕਰੋ। ਬਹੁਤ ਔਖੇ ਪੁੱਤ ਪਾਲੇ ਜਾਂਦੇ ਨੇ, ਕਿਵੇਂ ਕਿਵੇਂ ਮਾਂ-ਬਾਪ ਪਾਲਦੇ ਨੇ। ਘਰੋਂ ਸੋਚਦੇ ਨੇ ਸਾਡੇ ਲਈ ਕੁਝ ਕਮਾ ਕੇ ਲਿਆਉਣਗੇ, ਪਰ ਇੱਥੇ ਨਹੀਂ ਪਤਾ ਵੀਰੇ ਕੀ ਬਣ ਜਾਣਾ। ਇਹ ਤਾਂ ਪ੍ਰਮਾਤਮਾ ਨੂੰ ਹੀ ਪਤਾ ਕਿ ਇਹਦੇ ਰੰਗਾਂ ਦਾ। ਸਾਰੇ ਵੀਰਾਂ ਨੂੰ ਬਾਈ ਬੇਨਤੀ ਆ, ਗਰੁੱਪ 'ਚ ਪਾ ਰਿਹਾ ਤੇ ਆਪੋ ਆਪਣੇ ਜਿਹੜੇ ਵੀ ਉੜੀਸਾ 'ਚ ਗਏ ਹੋਏ ਨੇ ਤੇ ਉਹਨਾਂ ਨੂੰ ਫੋਨ ਕਰ ਲਓ ਵੀਰੇ। ਪਤਾ ਨਹੀਂ ਕੀ ਬਣਨਾ ਵਿਚਾਰੇ ਨਾਲ ਕੀ ਨਹੀਂ। ਰੱਬ ਰਾਖਾ ਵੀਰੇ।